ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਜੋ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਸਾਡੀਆਂ ਜ਼ਿੰਦਗੀ ਦੀਆਂ ਸਭ ਤੋਂ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਬੀਬੀ ਸ਼ਰਨ ਕੌਰ ਦੀ ਸਾਖੀ, ਹਿੰਮਤ ਦਾ ਇਤਿਹਾਸਕ ਪਹਿਰਾ। 1705 ਦੇ ਆਸ-ਪਾਸ ਪੰਜਾਬ ਦੇ ਪਿੰਡ ਚੰਦੀ ਕੋਟ ਵਿੱਚ ਕਾਲੇ ਬੱਦਲ ਛਾਏ ਹੋਏ ਸਨ। ਇਹ ਦੌਰ ਸੀ ਜਦੋਂ ਮੁਗਲਾਂ ਦਾ ਕਹਿਰ ਸੀ ਅਤੇ ਹਰ ਸਿੱਖ ਗ੍ਰੰਥੀ, ਸੰਗਤੀ ਅਤੇ ਗੁਰੂ ਦੇ ਸਿੱਖ ਨੂੰ ਜਿਉਂਦੇ ਰਹਿਣ ਲਈ ਲੜਾਈ ਕਰਨੀ ਪੈਂਦੀ ਸੀ। ਇਸ ਤਰ੍ਹਾਂ ਦੇ ਸਮੇਂ ਵਿੱਚ ਬੀਬੀ ਸ਼ਰਨ ਕੌਰ, ਜੋ ਪਿੰਡ ਦੀ ਸਭ ਤੋਂ ਧੀਰਜਵਾਨ ਅਤੇ ਸਿਆਣੀ ਔਰਤ ਸੀ, ਆਪਣੇ ਪਰਿਵਾਰ ਦੀ ਹਿੰਮਤ ਦਾ ਪਹਿਰਾ ਕਰਦੀ ਸੀ। ਉਹ ਸਿਰਫ਼ ਇੱਕ ਗਰੀਬ ਘਰ ਦੀ ਮਹਿਲਾ ਨਹੀਂ ਸੀ, ਸਗੋਂ ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਵਿੱਚੋਂ ਇੱਕ ਸੀ। ਇੱਕ ਰਾਤ ਬੀਬੀ ਸ਼ਰਨ ਕੌਰ ਨੂੰ ਬਹੁਤ ਭਿਆਨਕ ਸੁਪਨਾ ਆਇਆ। ਉਸ ਨੇ ਦੇਖਿਆ ਕਿ ਪਿੰਡ ਉੱਪਰ ਸੂਰਜ ਛਿਪਦਾ ਹੈ ਅਤੇ ਕਾਲੇ ਬੱਦਲ ਪਿੰਡ ਦੇ ਮੂਹਰੇ ਖੜ੍ਹੇ ਹੋ ਜਾਂਦੇ ਹਨ। ਉਸ ਨੇ ਜ਼ਮੀਨ ਦੇ ਅੰਦਰੋਂ ਚੀਕਾਂ ਸੁਣੀਆਂ ਅਤੇ ਪਿੰਡ ਦੇ ਲੋਕ ਬੇਹੋਸ਼ ਹੋਏ ਡਿੱਗਦੇ ਨਜ਼ਰ ਆਏ। ਜਦੋਂ ਉਸ ਦੀ ਅੱਖ ਖੁੱਲ੍ਹੀ, ਉਸ ਨੂੰ ਸਮਝ ਆਈ ਕਿ ਇਹ ਕੋਈ ਆਮ ਸੁਪਨਾ ਨਹੀਂ ਸੀ। ਇਸ ਵਿੱਚ ਕੋਈ ਗੂੜ੍ਹਾ ਮਤਲਬ ਸੀ, ਜਿਸ ਨੂੰ ਸਮਝਣਾ ਬਹੁਤ ਜ਼ਰੂਰੀ ਸੀ। ਬੀਬੀ ਸ਼ਰਨ ਕੌਰ ਨੇ ਆਪਣੇ ਪਤੀ ਅਤੇ ਪੁੱਤਰਾਂ ਨੂੰ ਸਾਰੀ ਗੱਲ ਦੱਸਣੀ ਚਾਹੀ, ਪਰ ਉਸ ਨੇ ਸੋਚਿਆ ਕਿ ਇਹ ਹਮੇਸ਼ਾ ਦੀ ਤਰ੍ਹਾਂ ਕਿਸੇ ਬਿਉਂਤ ਦੀ ਸੂਚਨਾ ਹੋ ਸਕਦੀ ਹੈ। ਪਰ ਉਸ ਦਾ ਮਨ ਉਸ ਦੀ ਗੱਲ ਨਾ ਮੰਨਿਆ। ਦੂਜੇ ਦਿਨ ਸਵੇਰ ਪਿੰਡ ਦੇ ਗੁਰਦੁਆਰੇ ਵਿੱਚ ਸੰਗਤ ਕੀਰਤਨ ਕਰ ਰਹੀ ਸੀ। ਬੀਬੀ ਸ਼ਰਨ ਕੌਰ ਵੀ ਅਰਦਾਸ ਲਈ ਪਹੁੰਚੀ। ਜਦੋਂ ਉਹ ਗੁਰਦੁਆਰੇ ਅੰਦਰ ਗਈ, ਉਸ ਨੂੰ ਆਨੰਦਮਈ ਮਹਿਸੂਸ ਹੋਇਆ, ਪਰ ਸਿਰਫ਼ ਕੁਝ ਹੀ ਪਲਾਂ ਲਈ। ਅਚਾਨਕ ਹੀ ਇੱਕ ਆਦਮੀ ਗੁਰਦੁਆਰੇ ਦੇ ਬਾਹਰੋਂ ਦੌੜਦਾ ਹੋਇਆ ਆਇਆ ਅਤੇ ਚੀਕਦਾ ਹੋਇਆ ਬੋਲਿਆ, "ਕਾਜ਼ੀ ਦੀ ਫੌਜ ਪਿੰਡ ਵੱਲ ਆ ਰਹੀ ਹੈ। ਸਾਰੇ ਪਿੰਡ ਨੂੰ ਨਸ਼ਟ ਕਰਨ ਦਾ ਫਰਮਾਨ ਜਾਰੀ ਕੀਤਾ ਗਿਆ ਹੈ।" ਸਾਰੇ ਪਿੰਡ ਵਿੱਚ ਹਲਚਲ ਮੱਚ ਗਈ। ਲੋਕ ਇੱਧਰ-ਉੱਧਰ ਭੱਜਣ ਲੱਗੇ। ਕੁਝ ਆਪਣੇ ਘਰਾਂ ਵਿੱਚ ਲੁਕਣ ਦੀ ਕੋਸ਼ਿਸ਼ ਕਰਨ ਲੱਗੇ ਅਤੇ ਬਾਕੀ ਆਪਣੇ ਪਰਿਵਾਰਾਂ ਨਾਲ ਸਲਾਹ-ਮਸ਼ਵਰਾ ਕਰਦੇ ਹੋਏ ਆਪਣਾ ਕੀਮਤੀ ਸਮਾਨ ਸੰਭਾਲਣ ਲੱਗੇ। ਜਦੋਂ ਪਿੰਡ ਦੇ ਸਾਰੇ ਮਰਦ ਲੋਕ ਇਕੱਠੇ ਹੋਏ ਤਾਂ ਉਹਨਾਂ ਨੇ ਸੋਚਿਆ ਕਿ ਹੁਣ ਪਿੰਡ ਦੀ ਰੱਖਿਆ ਕਿਵੇਂ ਕੀਤੀ ਜਾਵੇ। ਬੀਬੀ ਸ਼ਰਨ ਕੌਰ ਨੇ ਇੱਕ ਗੂੜ੍ਹਾ ਸੁਝਾਅ ਦਿੱਤਾ, "ਸਾਨੂੰ ਇਹ ਲੜਾਈ ਕਿਸੇ ਹਥਿਆਰ ਨਾਲ ਨਹੀਂ, ਸਗੋਂ ਅਕਾਲ ਪੁਰਖ ਦੇ ਭਰੋਸੇ ਨਾਲ ਲੜਨੀ ਪਵੇਗੀ। ਮੈਨੂੰ ਪੂਰਾ ਭਰੋਸਾ ਹੈ ਕਿ ਜੇ ਅਸੀਂ ਸੱਚੀ-ਮੁੱਚੀ ਅਕਾਲੀ ਬਣੇ ਰਹਾਂਗੇ, ਤਾਂ ਕਾਜ਼ੀ ਦੀ ਫੌਜ ਅਸੀਂ ਸਿੱਖਾਂ ਨੂੰ ਕੁਝ ਨਹੀਂ ਕਰ ਸਕੇਗੀ।" ਉਸ ਨੇ ਪਿੰਡ ਦੇ ਸਾਰੇ ਲੋਕਾਂ ਨੂੰ ਸੰਗਤ ਵਿੱਚ ਇਕੱਠਾ ਕੀਤਾ ਅਤੇ ਗੁਰਬਾਣੀ ਦੀ ਬਾਣੀ ਦਾ ਪਾਠ ਕਰਨ ਲਈ ਕਿਹਾ। ਸਭ ਨੇ ਅਕਾਲ ਪੁਰਖ ਦੇ ਨਾਮ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਅਤੇ ਅਮਨ ਅਤੇ ਸ਼ਾਂਤੀ ਦੀ ਅਰਦਾਸ ਕੀਤੀ। ਬੀਬੀ ਸ਼ਰਨ ਕੌਰ ਨੇ ਆਪਣੇ ਹੱਥ ਜੋੜ ਕੇ ਪੂਰੇ ਸ਼ਰਧਾ ਨਾਲ ਬਾਣੀ ਪੜ੍ਹਨੀ ਸ਼ੁਰੂ ਕੀਤੀ। ਜਦੋਂ ਕਾਜ਼ੀ ਦੀ ਫੌਜ ਪਿੰਡ ਦੇ ਦਰਵਾਜ਼ੇ ਉੱਤੇ ਪਹੁੰਚੀ ਤਾਂ ਇੱਕ ਅਨੋਖਾ ਦ੍ਰਿਸ਼ ਸਭ ਦੇ ਸਾਹਮਣੇ ਆਇਆ। ਉਹਨਾਂ ਦੇ ਪੈਰਾਂ ਹੇਠਲੇ ਪਿੱਛੇ ਧਰਤੀ ਜਲਦੀ ਮਹਿਸੂਸ ਹੋਣੀ ਸ਼ੁਰੂ ਹੋ ਗਈ। ਕਾਜ਼ੀ ਅਤੇ ਉਸ ਦੀ ਫੌਜ, ਜੋ ਪਹਿਲਾਂ ਭੈੜੇ ਚਿੱਤ ਦੇ ਨਾਲ ਆਈ ਸੀ, ਹੁਣ ਪਸੰਦਦਾਰ ਹਾਲਤ ਵਿੱਚ ਆ ਗਈ। ਉਹਨਾਂ ਦੇ ਕਦਮ ਪਿੱਛੇ ਹਟਣ ਲੱਗ ਪਏ ਅਤੇ ਕੁਝ ਹੀ ਪਲਾਂ ਵਿੱਚ ਉਹਨਾਂ ਨੇ ਪਿੰਡ ਛੱਡਣ ਦਾ ਫੈਸਲਾ ਕੀਤਾ। ਬੀਬੀ ਸ਼ਰਨ ਕੌਰ ਅਤੇ ਪਿੰਡ ਦੇ ਲੋਕਾਂ ਨੂੰ ਸਮਝ ਆਇਆ ਕਿ ਗੁਰੂ ਦੀ ਬਾਣੀ ਦੀ ਸ਼ਕਤੀ ਨੇ ਕਾਜ਼ੀ ਦੀ ਫੌਜ ਨੂੰ ਪਿੱਛੇ ਹਟਣ ਲਈ ਮਜਬੂਰ ਕੀਤਾ ਹੈ। ਸੰਗਤ ਵਿੱਚ ਹਰ ਕੋਈ ਧੰਨਵਾਦੀ ਸੀ ਅਤੇ ਸਭ ਨੇ ਬੀਬੀ ਸ਼ਰਨ ਕੌਰ ਦੀ ਹਿੰਮਤ ਅਤੇ ਧੀਰਜ ਦੀ ਪ੍ਰਸ਼ੰਸਾ ਕੀਤੀ। ਬੀਬੀ ਸ਼ਰਨ ਕੌਰ ਦੀ ਹਿੰਮਤ ਅਤੇ ਅਕਾਲ ਪੁਰਖ ਵਿੱਚ ਪੂਰਾ ਭਰੋਸਾ ਰੱਖਣ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕੋਈ ਵੀ ਦੁਸ਼ਮਣ ਕਦੀਆਂ ਵੀ ਸੱਚਾਈ ਅਤੇ ਸ਼ਰਧਾ ਦੇ ਮਾਰਗ ਨੂੰ ਨਸ਼ਟ ਨਹੀਂ ਕਰ ਸਕਦਾ। ਬੀਬੀ ਸ਼ਰਨ ਕੌਰ ਦੀ ਇਹ ਸਾਖੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਹਿੰਮਤ ਸਿਰਫ਼ ਹਥਿਆਰਾਂ ਵਿੱਚ ਨਹੀਂ ਹੁੰਦੀ, ਸਗੋਂ ਉਹ ਸੱਚਾਈ ਅਤੇ ਧਰਮ ਵਿੱਚ ਹੁੰਦੀ ਹੈ। ਇਸ ਕਹਾਣੀ ਨੇ ਪਿੰਡ ਦੇ ਲੋਕਾਂ ਨੂੰ ਇੱਕ ਨਵਾਂ ਜੋਸ਼ ਅਤੇ ਵਿਸ਼ਵਾਸ ਦਿੱਤਾ, ਜੋ ਕਿ ਅੱਜ ਵੀ ਅਮਨ ਅਤੇ ਧਰਮ ਦੇ ਮਾਰਗ 'ਤੇ ਚੱਲ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।